ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਬਹੁਤ ਆਪਾਂ ਇੰਤਜ਼ਾਰ ਕਰਾਇਆ ਜੀ। ਆਪਾਂ ਜਿਹੜੇ ਸੂਟ ਵਰਕ ਕੀਤੇ ਸੂਟ ਆਪਾਂ ਲਾਏ ਨਹੀਂ ਸੀ, ਅੱਜ ਆਪਾਂ ਬਹੁਤ ਸੋਹਣੇ ਵਰਕ ਕੀਤੇ ਸੂਟ, ਬਹੁਤ ਸੋਹਣੇ ਲੁੱਕ ਵਾਲੇ ਆਪਾਂ ਸੂਟ ਲੈ ਕੇ ਆਏ ਹਾਂ। ਸਾਰੇ ਸੂਟ ਹੀ ਬਿਊਟੀਫੁਲ ਹੋਣਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਜਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਲਾਤੇ ਆ ਤੇ ਵਰਕ ਕੀਤਾ ਬਹੁਤ ਸਾਰਾ ਕੰਮ ਹੀ ਤੁਹਾਨੂੰ ਫਿਨਿਸ਼ਿੰਗ ਦੇ ਨਾਲ ਮਿਲੂਗਾ ਜੀ। ਜਿਹੜਾ ਆਪਾਂ ਦੁਪੱਟਿਆਂ ਤੇ ਵਰਕ ਕੀਤੇ ਇਹਨਾਂ ਦੇ ਨਾਲ ਸੂਟਾਂ ਦੇ ਨਾਲ ਲਾਏ ਹੋਏ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੁਪੱਟੇ ਵੀ ਨਾਲ ਮਿਲਣਗੇ ਜੀ। ਤੁਸੀਂ ਸਟਿਚਿੰਗ ਕਰਾਉਣਾ ਤੁਹਾਡੀ ਆਪਦੀ ਚੁਆਇਸ ਹੈ ਜੀ। ਆਪਾਂ ਇਹਦੇ ਨਾਲ ਬੂਟੀ ਦੀ ਸਾਰਾ ਸੂਟ ਆਪਾਂ ਨਾਲ ਤਿਆਰ ਕੀਤਾ, ਨਾਲੇ ਹਲਕਾ ਜਿਹਾ ਕਲਰ ਹੈ ਤੇ ਇਹ ਆਪਾਂ ਜਾਰਜਟ ਤੇ ਤਿਆਰ ਕੀਤਾ ਜੀ। ਤੇ ਹੁਣ ਟ੍ਰੈਂਡ ਹੈਗਾ ਜਿਵੇਂ ਮੈਚਿੰਗ ਸੂਟ ਦਾ, ਤੇ ਆਪਾਂ ਮੈਚਿੰਗ ਸੂਟ ਦੇ ਬਹੁਤ ਤਿਆਰ ਕੀਤੇ ਆ ਜੀ ਮੈਚਿੰਗ ਸੂਟ। ਤੇ ਆਹ ਆਪਾਂ ਜੀ ਫਲਾਵਰ ਪਾ ਕੇ ਤੇ ਉੱਪਰ ਨੂੰ ਫਲਾਵਰ ਪਾ ਕੇ ਤੇ ਆਪਾਂ ਕਲੀਆਂ ਇਹਦੇ ਵਿੱਚ ਕੱਢੀਆਂ ਹੋਈਆਂ। ਤੁਸੀਂ ਸਟਿਚਿੰਗ ਨੇ ਪ੍ਰਾਈਜ਼ ਪੁੱਛਣਾ, ਵਿਦਆਊਟ ਸਟਿਚਿੰਗ ਪੁੱਛਣਾ ਤੇ ਤੁਹਾਨੂੰ ਪ੍ਰਾਈਜ਼ ਸਾਨੂੰ ਅਲੱਗ-ਅਲੱਗ ਦੱਸਿਆ ਜਾਊਗਾ। ਸਟਿਚਿੰਗ ਦਾ ਪ੍ਰਾਈਜ਼ ਆਪਣਾ ਬਹੁਤ ਘੱਟ ਹੈ। ਆਹ ਸੂਟ ਵੀ ਆਪਾਂ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਜੀ ਆਪਾਂ ਹੈਵੀ ਲੁੱਕ ਦੇ ਨਾਲ। ਤੇ ਆਹ ਦੇਖੋ, ਹੈਵੀ ਬਣਿਆ ਤੇ ਛੋਟੇ ਛੋਟੇ ਫਲਾਵਰ ਦੇ ਨਾਲ ਸ਼ਰਟ ਬਣੀ ਹੋਈ ਆ। ਤੇ ਇੱਕ ਜਿਹੜਾ ਆਪਾਂ ਆਰੀ ਵਰਕ ਦੇ ਨਾਲ ਤਿਆਰ ਕੀਤਾ ਜੀ, ਬਹੁਤ ਹੈਵੀ ਸੂਟ ਹੈ, ਨਾਲ ਆਪਾਂ ਦੁਪੱਟਾ ਵੀ ਵਰਕ ਕੀਤਾ ਹੈਵੀ। ਤੇ ਇਹ ਜਿਹੜਾ ਸੂਟ ਕੀਤਾ ਜੀ ਆਪਾਂ ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ ਤੇ ਆਪਣੇ ਕੀਤੇ ਆਰੀ ਵਰਕ ਦੇ ਨਾਲ, ਨਾਲ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਹਨੂੰ ਤਿਆਰ ਕੀਤਾ ਜੀ। ਆ ਤੁਹਾਨੂੰ ਦਿਖਾਉਂਦੇ, ਫਿਨਿਸ਼ਿੰਗ ਪੱਟੀ ਆਪਾਂ ਇਹਦੇ ਨਾਲ ਪਿੰਕ ਕਲਰ ਦੀ ਲਾਈ ਹੋਈ ਆ। ਤੇ ਜੇ ਤੁਸੀਂ ਇਵੇਂ ਦਾ ਸੂਟ ਆਰਡਰ ਦੇਣਾ ਤਾਂ ਜ਼ਿਆਦਾ ਨੂੰ ਸਾਰਿਆਂ ਨੂੰ ਸੂਟਾਂ ਨਾਲੋਂ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਤਿਆਰ ਕੀਤਾ, ਘੇਰੇ ਤੇ ਵਰਕ, ਬਾਜੂ, ਨਿੱਕ ਤੇ ਦੁਪੱਟਾ ਤਿਆਰ ਕੀਤਾ ਜੀ। ਪੌਂਚੇ ਇਹਦੀ ਸਟ੍ਰੇਟ ਸਲਵਾਰ ਰਹੂਗੀ ਜੀ, ਵਿਦਆਊਟ ਪੌਂਚੇ ਸਟ੍ਰੇਟ ਸਲਵਾਰ ਰਹੂਗੀ। ਫਿਨਿਸ਼ਿੰਗ ਦੇ ਨਾਲ ਆਪਾਂ ਤਿਆਰ ਕੀਤਾ, ਦੁਪੱਟਾ ਆਪਾਂ ਹੈਵੀ ਕੀਤਾ ਇਹਦਾ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਜਿਹੜਾ ਦੁਪੱਟਾ ਆਪਾਂ ਹੈਵੀ ਕਰਕੇ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਤਿਆਰ ਕੀਤਾ। ਸਾਰਾ ਸੂਟ ਜੀ ਆਰੀ ਵਰਕ ਦੇ ਨਾਲ ਕੀਤਾ। ਤੇ ਜਿਹੜੀ ਇਹਦੀ ਸਟਿਚਿੰਗ ਦਾ ਰੇਟ ਰਹੂਗਾ ਜੀ, ਉਹ ਆਪਣਾ 800 ਪ੍ਰਾਈਜ਼ ਹੈ ਜੀ। ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਆਪਾਂ ਸਟਿਚਿੰਗ ਕਰਾ ਕੇ ਦਿੰਦੇ ਹਾਂ। ਤੇ ਜਿਹੜਾ ਆਪਣਾ ਵਰਕ ਦਾ ਉਹ ਅਲੱਗ ਹੈ ਜੀ। ਤੇ ਵਰਕ ਦਾ ਤੁਸੀਂ ਸਾਰਾ ਸਾਨੂੰ without work, without stitching, sorry, without stitching ਤੁਸੀਂ ਜਿਵੇਂ ਤੁਹਾਨੂੰ ਕਿਵੇਂ ਦਾ ਪੁੱਛ ਸਕਦੇ ਹੋ ਤੇ ਸਾਰਾ ਤੁਸੀਂ WhatsApp 'ਤੇ ਆਪਾਂ ਗੱਲਬਾਤ ਕਰਕੇ ਤੁਹਾਨੂੰ ਉੱਥੇ ਦੱਸਾਂਗੇ। ਤੇ ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਵੇ, ਪ੍ਰਾਈਜ਼ ਬਹੁਤ ਘੱਟ, ਸਾਰੇ ਸੂਟਾਂ ਦੇ ਆਪਣੇ ਪ੍ਰਾਈਜ਼ ਬਹੁਤ ਘੱਟ ਹੋਣਗੇ ਜੀ। ਤੇ ਜਿਵੇਂ ਤੁਹਾਨੂੰ ਦੁਪੱਟੇ 'ਤੇ ਕਰਾਉਣਾ, ਹਲਕਾ ਜਿਹਾ ਘੇਰੇ 'ਤੇ ਕਰਾਉਣਾ, ਨਿੱਕ ਵਗੈਰਾ ਕਰਾਉਣਾ, ਸਾਰਾ ਤੁਹਾਨੂੰ ਅਲੱਗ-ਅਲੱਗ ਦੱਸਿਆ ਜਾਊਗਾ। ਜੇ ਤੁਸੀਂ ਸਟਿਚਿੰਗ ਕਰਾਉਣੀ, ਸਟਿਚਿੰਗ ਦਾ ਪ੍ਰਾਈਜ਼ ਆਪਣਾ ਬਹੁਤ ਘੱਟ ਹੁੰਦਾ। ਜਿਵੇਂ ਇਹਦਾ ਸਟਿਚਿੰਗ ਦਾ 800 ਪ੍ਰਾਈਜ਼ ਹੈ ਜੀ। ਤੇ ਅਲੱਗ-ਅਲੱਗ ਆਪਾਂ ਇਹਦੇ ਪ੍ਰਾਈਜ਼ ਦੱਸੇ ਜਾਂਦੇ। ਜੇ ਤੁਸੀਂ ਫਿਨਿਸ਼ਿੰਗ ਪੱਟੀ ਜਾਂ ਤੁਸੀਂ ਕੁਛ ਵੀ ਇਹਦੇ 'ਚ ਕਰਾਉਣਾ ਹੁੰਦਾ, ਉਹ ਵਗੈਰਾ ਲਗਾਉਣਾ, ਉਹ ਆਪਾਂ ਅਲੱਗ ਐਡ ਕਰਦੇ ਹਾਂ ਜੀ। ਇੱਕ ਤੁਹਾਨੂੰ ਦਿਖਾਉਂਦੇ ਜੀ ਹੋਰ ਸੂਟ ਆਪਾਂ, ਜਿਵੇਂ ਤੁਹਾਨੂੰ ਕਹਿੰਦੇ ਹਾਂ ਮੈਚਿੰਗ ਸੂਟ ਦਾ ਬਹੁਤ ਟ੍ਰੈਂਡ ਆ ਰੱਖਿਆ ਤੇ ਸ਼ੋਰਟ ਸ਼ਰਟ ਦਾ। ਤੇ ਆਪਣੇ ਕੋਲੇ ਜਿਵੇਂ ਮੈਚ ਫਾਰਸੀ ਸਲਵਾਰ ਆਪਾਂ ਜੀ ਸੂਟ ਰੈਡੀ ਕੀਤਾ, ਨਾਲ ਦੁਪੱਟਾ ਤੇ ਮੈਚਿੰਗ ਸੂਟ ਦਾ ਟ੍ਰੈਂਡ ਤੁਹਾਨੂੰ ਦੱਸੀ ਜਾਂਦੀ ਜਿਵੇਂ, ਤੇ ਬਹੁਤ ਸੋਹਣੇ ਲੱਗ ਰਹੇ ਜੀ ਜਦੋਂ ਆਪਾਂ ਮੈਚਿੰਗ ਸੂਟ ਬਣਾਉਂਦੇ ਹਾਂ ਜੀ, ਹੈ ਨਾ।
ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ, ਬਹੁਤ ਸੋਹਣੀ ਲੁੱਕ ਆਈ ਹੈ ਜੀ। ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ, ਨੈਕ ਬਾਜੂ ਤੇ ਸੈਲਫ ਪ੍ਰਿੰਟ ਦਾ ਸੂਟ ਹੈ ਜੀ, ਤੇ ਨਾਲ ਆਪਾਂ ਟਾਈ ਐਂਡ ਡਾਈ ਨਾਲ ਆਪਾਂ ਦੁਪੱਟਾ ਤਿਆਰ ਕੀਤਾ। ਤੇ ਆਹ ਜਿਹੜੇ ਆਪਾਂ ਦੋ ਭੈਣਾਂ ਦੇ ਕੀਤੀ ਹੈ, ਇਹ ਵੀ ਆਪਾਂ ਮੈਚਿੰਗ ਕੀਤੀ ਹੈ। ਇਹ ਆਪਾਂ ਜੋਰਜੱਟ ਦੇ ਵਿੱਚ ਕੀਤੀ ਹੈ ਜੀ, ਤੇ ਬਹੁਤ ਸੋਹਣੇ ਬਿਊਟੀਫੁਲ ਲੱਗ ਰਿਹਾ ਸੂਟ ਦੋਵਾਂ ਭੈਣਾਂ ਦੇ, ਤੇ ਅਲੱਗ ਜਿਹੀ ਇਹਨਾਂ ਦੀ ਲੁੱਕ ਆਈ ਹੋਈ ਹੈ। ਆਪਾਂ ਖੀਨ ਖਾਬ ਦੇ ਵਿੱਚ ਸੂਟ ਰੈਡੀ ਕੀਤਾ। ਜੇ ਤੁਸੀਂ ਇਵੇਂ ਦਾ ਵੀ ਕਰਾਉਣਾ, ਤੁਸੀਂ ਖੀਨ ਖਾਬ ਦੇ ਵਿੱਚ ਸੂਟ ਰੈਡੀ ਕਰਵਾ ਸਕਦੇ ਆ। ਇਹ ਘੇਰਾ, ਬਾਜੂ, ਪੌਂਚੇ ਕੀਤੇ ਹੈ। ਤੇ ਜਿਵੇਂ ਜੀ ਪਾਕਿਸਤਾਨੀ ਸੂਟ ਰੈਡੀ ਕੀਤਾ ਹੈ, ਜਿਵੇਂ ਤੁਹਾਨੂੰ ਦੱਸਿਆ, ਬਾਜੂ, ਪੌਂਚੇ, ਘੇਰਾ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਜੀ ਪਾਕਿਸਤਾਨੀ ਸੂਟ। ਤੇ ਉੱਤੋਂ ਇਹ ਹੈਗਾ ਜੀ ਖੀਨ ਖਾਬ ਦਾ ਸੂਟ ਜੀ। ਹੁਣ ਵੀ ਇਹਨਾਂ ਦੇ ਬਹੁਤ ਆ ਰਹੇ ਹਨ ਤੇ ਬਹੁਤ ਭੈਣਾਂ ਨੂੰ ਪਸੰਦ ਖੀਨ ਖਾਬ ਦੇ। ਤੁਸੀਂ ਮੈਚਿੰਗ ਕਰਵਾ ਸਕਦੇ, ਤੁਸੀਂ ਉਂਝ ਪੂਰਾ ਸੂਟ ਵੀ ਕਰਾ ਸਕਦੇ। ਇਹ ਆਪਾਂ ਜੀ ਕੀਤਾ ਜੋਰਜੱਟ ਦੇ ਵਿੱਚ ਜੀ। ਇਹ ਆਪਾਂ ਜੋਰਜੱਟ ਦੇ ਸੂਟ ਰੈਡੀ ਕੀਤਾ, ਜਿਹੜੀ ਵਧੀਆ ਵਾਲੀ ਜੋਰਜੱਟ ਹੈ ਜੀ। ਜੇ ਤੁਸੀਂ ਇਵੇਂ ਦਾ ਕਲਰ ਡਾਈ ਕਰਵਾਉਣਾ ਤਾਂ ਤੁਸੀਂ ਆਪਣੇ ਕੋਲ ਪਲੇਨ ਜੋਰਜੱਟ ਵੀ ਹੈਗੀ ਹੈ ਤੇ ਆਪਾਂ ਡਾਈ ਵੀ ਕਰ ਸਕਦੇ ਹਾਂ। ਤੇ ਤੁਹਾਨੂੰ ਇਵੇਂ ਦਾ ਜਿਵੇਂ ਵਰਕ ਕੀਤਾ ਜਾਂ ਹੋਰ ਕਲਰ ਵਿੱਚ ਕਸਟਮਾਈਜ਼ ਕਰਾਉਣਾ ਤਾਂ ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਆਪਣੇ ਕੋਲ ਸਾਰੇ ਕਲਰ ਹੀ ਅਵੇਲੇਬਲ ਹੈ ਜੀ। ਤੇ ਆਹ ਦੇਖੋ ਜੀ, ਪੌਂਚੇ, ਬਾਜੂ ਤੇ ਸਾਰੀ ਸ਼ਰਟ ਦੇ ਉੱਪਰ ਬੂਟੀ ਕਰਕੇ ਤੇ ਬਹੁਤ ਹਲਕਾ ਫੁਲਕਾ ਜਿਹਾ ਸੂਟ ਬਣਿਆ ਹੋਇਆ ਤੇ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਤੇ ਆਹ ਸੀ ਆਪਾਂ ਪੌਂਚੇ ਵਰਕ ਕੀਤੇ। ਤੁਸੀਂ ਪੌਂਚੇ ਜਿਵੇਂ ਆਪਣੇ ਕੋਲੇ ਨਵਾਂ ਨਵਾਂ ਵੀ ਫੈਬਰਿਕ ਆ ਰਿਹਾ ਹਨਾ, ਉਹਦੇ ਤੁਸੀਂ ਇਕੱਲੇ ਪੌਂਚੇ ਕਰਵਾਉਣੇ, ਮੋਰਨੀਆਂ ਪਾਉਣੀਆਂ ਜਾਂ ਤੁਸੀਂ ਹੋਰ ਵੀ ਕਈ ਤਰ੍ਹਾਂ ਦਾ ਆਪਣੇ ਕੋਲੇ ਵਰਕ ਹੈ। ਇਹਦੀ ਆਪਾਂ ਮੋਰਨੀ ਪਾ ਕੇ, ਇੱਕ ਇੱਕ ਮੋਰਨੀ ਪਾ ਕੇ ਦੋਵੇਂ ਸਾਈਡਾਂ ਤੇ ਆਪਾਂ ਇਹਨੂੰ ਸੂਟ ਰੈਡੀ ਕੀਤਾ, ਇਹਦੇ ਪੌਂਚੇ ਕੀਤੇ ਹੋਏ ਆ। ਪੌਂਚਿਆਂ ਦਾ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੁੰਦਾ। ਜੇ ਤੁਸੀਂ ਵੀ ਨਾਲ ਸੂਟ ਕਰਵਾਉਣਾ, ਸੂਟ ਰੈਡੀ ਵੀ ਕਰਵਾ ਸਕਦੇ ਆ। ਤੇ ਜਿਹੜਾ ਤੁਹਾਨੂੰ ਇੱਕ ਅਸੀਂ ਆਹ ਦਿਖਾਉਂਦੇ ਹਾਂ ਜੀ, ਬੈਕ ਸਾਈਡ, ਫਰੰਟ ਸਾਈਡ ਤੇ ਬਾਜੂ ਤੇ ਪੌਂਚੇ, ਨੈਕ ਬਣਿਆ ਹੋਇਆ ਜੀ। ਇਵੇਂ ਦਾ ਤੁਸੀਂ ਹੈਵੀ ਕਰਾਉਣਾ, ਜੇ ਤੁਸੀਂ ਫਰੰਟ ਸਾਈਡ ਕਰਾਉਣਾ, ਤੁਸੀਂ ਫਰੰਟ ਸਾਈਡ ਕਰਵਾ ਸਕਦੇ ਆ। ਇਹ ਅਸੀਂ ਪ੍ਰਾਈਸ ਅਸੀਂ ਤਾਂਹੀਓ ਨਹੀਂ ਮੈਂਸ਼ਨ ਕਰਦੇ ਹੁੰਦੇ। ਤੁਸੀਂ ਕੁਛ ਨਾ ਕੁਛ ਕਟਵਾ ਸਕਦੇ ਆ, ਬਾਜੂ ਜੀ ਬੈਕ ਸਾਈਡ ਕਟਵਾ ਸਕਦੇ। ਇੱਕ ਆਪਾਂ ਹੋਰ ਸੂਟ ਰੈਡੀ ਕੀਤਾ ਜੀ, ਰੈੱਡ ਤੇ ਕਰੀਮ, ਕਰੀਮ ਇਹਦੀ ਬਾਟਮ ਹੈ, ਰੈੱਡ ਇਹਦੀ ਸ਼ਰਟ ਹੈ। ਇਹ ਆਪਾਂ ਪਿਓਰ ਪਸ਼ਮੀਨੇ 'ਚ ਰੈਡੀ ਕੀਤਾ ਹੈ, ਨੈਕ, ਬਾਜੂ ਤੇ ਇਹਦਾ ਹਲਕਾ ਜਿਹਾ ਘੇਰਾ ਕੀਤਾ। ਜਿਹੜੀ ਇਹਦੀ ਲਹਿਰ ਆਪਾਂ ਬਾਜੂ ਤੇ ਪਾਈ ਹੋਈ ਹੈ, ਇਹ ਆਪਾਂ ਘੇਰੇ ਤੇ ਪਾਈ ਹੋਈ ਹੈ ਜੀ। ਤੇ ਇਹਦੇ ਨਾਲ ਆਪਾਂ ਦੁਪੱਟਾ ਚਿਨੌਨ ਦਾ ਕੀਤਾ ਹੋਇਆ ਤੇ ਇਹਦੇ ਪੌਂਚੇ ਕੀਤੇ ਹੋਏ, ਉੱਪਰ ਡਾਟ ਪਾਏ ਹੋਏ, ਕਰੀਮ ਸੂਟ ਤੇ ਆਪਾਂ ਰੈਡੀ ਕੀਤਾ ਹੋਇਆ। ਇਹਦੀ ਬਾਟਮ ਜੀ ਸਟ੍ਰੇਟ ਬਾਟਮ। ਤੇ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਜੀ ਭੈਣ ਦੇ ਸੂਟ ਦੀ। ਤੇ ਇਹ ਆਪਾਂ ਸੂਟ ਜੀ ਰੈਡੀ ਕੀਤੇ ਸੀ, ਦੋ ਸੂਟ ਜੀ, ਤੇ ਆਪਣੇ ਕੋਲ ਟਾਈਮ ਹੈ ਨਹੀਂ ਸੀ ਵੀ ਇਹਨਾਂ ਦੋਵਾਂ ਦੀ ਵੀਡੀਓ ਬਣਾ ਦਈਏ ਤੇ ਟੰਗ ਕੇ ਇਹਨਾਂ ਦੀ ਵੀਡੀਓ ਬਣਾ ਦਈਏ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਲਾਈਕ ਜ਼ਰੂਰ।